ਕਬੀਰ ਮਨ ਜਾਣੇ ਸਭ ਬਾਤ, ਜਾਣਤੇ ਆਗੁਨ ਕਰੈ। ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੈ। ਕਬੀਰ ਲਾਗੇ ਪ੍ਰੀਤ ਸੁਜਾਨ ਸਿਉ, ਵਰਜੈ ਲੋਗ ਅਜਾਨ। ਤਾ ਸਿਉ ਟੂਟੇ ਕਿਉ ਬਨੈ, ਜਾ ਕੇ ਲੇ ਪ੍ਰਾਨ। ਕਬੀਰ ਕੋਠੇ ਮੰਡਪ ਹੇਤ ਕਰ, ਕਾਹੇ ਮਰੋ ਸਵਾਰ। ਕਾਰਜ ਸਾਢੇ ਤੀਨ ਹੱਥ, ਕਨੀ ਤਾ ਪੌਨੇ ਚਾਰ। ਕਬੀਰ ਜੋ ਮੈਂ ਚਿਤਵੋ ਨਾ ਕਰੈ, ਕਿਆ ਮੇਰੇ ਚਿਤਵੇ ਹੋਏ। ਆਪਣਾ ਚਿਤਵਿਆ ਹਰ ਕਰੈ, ਜੋ ਮੇਰੇ ਚਿਤ ਨਾ ਹੋਏ। ਮਹਿਲਾ ਤੀਜਾ। ਚਿੰਤਾ ਆਪੇ ਆਪ ਕਰਾਏ ਸੇ, ਅਚਿੰਤ ਭੇ ਆਪੇ ਦੇ। ਨਾਨਕ ਸੋ ਸਲਾਹੀਐ, ਜੇ ਸਭਨਾ ਸਾਰ ਕਰੇ। ਮਹਿਲਾ ਪੰਜਵਾਂ। ਕਬੀਰ ਰਾਮ ਨਾ ਚੇਤਿਓ, ਫਰਿਆ ਲਾਲਚ ਮਾਹੀ। ਪਾਪ ਕਰਾਂਤਾ ਮਰ ਗਿਆ, ਆਦ ਪੁੰਨੀ ਖਿਨ ਮਾਹੀ। ਕਬੀਰ ਮਾਇਆ ਕਾਚੀ ਕਾਰ ਵੀ, ਕੇਵਲ ਕਾਚੀ ਤਾਤ। ਸਾਬਤ ਰਖੇ ਤਾ ਰਾਮ ਭਜ, ਨਾਹਿ ਤਾ ਬਿਨਠੀ ਬਾਤ। ਕਬੀਰ ਕੈਸੋ ਕੈਸੋ ਕੂਕੀਐ, ਨਾ ਸੋਈਐ ਆਸਾਰ। ਰਾਤ ਦਿਵਸ ਕੇ ਕੂਕਨੇ, ਕਬਹੂ ਕੇ ਸੁਣੈ ਪੁਕਾਰ। ਕਬੀਰ ਕਾਇਆ ਕਜਲੇ ਮਨ ਪਿਆ, ਮਨ ਕੁੰਚਰ ਮੈਂ ਮੰਤ। ਅੰਕਸ ਗਿਆਨ ਰਤਨ ਹੈ, ਖੇਵਟ ਬਿਰਲਾ ਸੰਤ। ਕਬੀਰ ਰਾਮ ਰਤਨ ਮੁਖ ਉਥਰੇ, ਪਾਰਖ ਆਗੈ ਖੋਲ। ਕੋਈ ਆਏ ਮਿਲੇਗੋ ਗਾਹ ਕੇ, ਲੇਂਗੋ ਮਹਿਲੇ ਮੋਲ। ਕਬੀਰ ਰਾਮ ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੰਬ। ਧੰਦੇ ਹੀ ਮੈਂ ਮਰ ਗਿਓ, ਬਾਹਰ ਭਈ ਨਾ ਬੰਬ।
ਕਬੀਰ ਆਖੇ ਕੇਰੇ ਮਟਕੇ, ਪਲ ਪਲ ਗਈ ਬਿਹਾਏ। ਮਨ ਜੰਜਾਲ ਨਾ ਛੋਡਈ, ਜਮ ਦਿਆ ਦਮਾਮਾ ਆਏ। ਕਬੀਰ ਤਰਵ ਰੂਪੀ ਰਾਮ ਹੈ, ਫਲ ਰੂਪੀ ਬੈਰਾਗ। ਛਾਇਆ ਰੂਪੀ ਸਾਧ ਹੈ, ਜਨ ਤਜਿਆ ਬਾਦ ਵਿਵਾਦ। ਕਬੀਰ ਐਸਾ ਬੀਜ ਬੋਏ, ਬਾਰਹ ਮਾਸ ਫਲੰਤ। ਸ਼ੀਤਲ ਛਾਇਆ ਗਹਿਰ ਫਲ, ਪੰਖੀ ਕੇਲ ਕਰੰਤ। ਕਬੀਰ ਦਾਤਾ ਤਰਵਰ ਦਿਆ ਫਲ, ਬਕਾਰੀ ਜੀਵੰਤ। ਪੰਖੀ ਚੱਲੇ ਦਿਸਾਵਰੀ, ਬਿਰਖਾ ਸੁਫਲ ਫਲੰਤ। ਕਬੀਰ ਸਾਧੂ ਸੰਗ ਨ ਸੰਗ ਪ੍ਰਾਪਤੇ, ਲਿਖਿਆ ਹੋਏ ਲਿਲਾਟ। ਮੁਕਤ ਪਦਾਰਥ ਪਾਈਐ, ਠਾਗ ਨਾਮ ਕਟ ਘਾਟ। ਕਬੀਰ ਏਕ ਘੜੀ ਆਦਿ ਕਰੀ, ਆਦਿ ਹੁੰਦ ਆਦ। ਭਗਤਨ ਸੇਤੀ ਗੋਸ਼ਟੇ, ਜੋ ਕੀਨੇ ਸੋ ਲਾਭ। ਕਬੀਰ ਭਾਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਨੀ ਖਾਹੀ। ਤੀਰਥ ਵਰਤ ਨੇਮ ਕੀਏ, ਤੇ ਸਭੈ ਰਸਾਤਲ ਜਾਹੀ। ਨੀਚੇ ਲੋਇਨ ਕਰਹੁ ਲੇ ਸਾਜਨ ਘਟ ਮਾਹੀ। ਸਭ ਰਸ ਖੇਲਿਓ ਪੀ ਸੋ, ਕਿਸੇ ਲਖਾਵੋ ਨਾਹੀ। ਆਠ ਜਾਮ ਚੌਸਠ ਕਰੀ, ਦੁਇ ਨਿਰਖਤ ਰਹੈ ਜੀਉ। ਨੀਚੇ ਲੋਇਨ ਕਿਉ ਕਰੋ, ਸਭ ਘਟ ਦੇਖੋ ਕੀਓ। ਸੁਣ ਸਖੀ ਪੀਏ ਮੈਂ ਜੀਉ ਵਸੈ, ਜੀ ਮੈਂ ਬਸੈ ਕੈ ਪੀਓ। ਜੀਉ ਪੀਓ ਬੂਝੋ ਨਹੀਂ, ਘਟ ਮਹਿ ਜੀਉ ਕੇ ਪੀਓ। ਕਬੀਰ ਬਾਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਆਰਜ ਉਰਜ ਕੈ ਭਜ ਮੁਆ, ਚਾਰੂ ਬੇਦੋ ਮਾਹੀ।
ਹਰ ਹੈ ਖਾਂਡ ਰੇਤ ਮੈਂ, ਬਿਰਖੇ ਹਾਥੀ ਚੁਨੇ ਨਾ ਜਾਈ। ਕਹੈ ਕਬੀਰ ਗੁਰ ਭਲੀ ਬੁਝਾਈ, ਕੇਟੀ ਹੋਏ ਕੈ ਖਾਈ। ਕਬੀਰ ਜੋ ਤੈ ਸਾਧ ਪ੍ਰਮ ਕੀ, ਸੀਸ ਕਾਟ ਕਰ ਗੋਈ। ਖੇਲਤ ਖੇਲਤ ਹਾਲ ਕਰ, ਜੋ ਕਿਛ ਹੋਏ ਤਾਂ ਹੋਈ। ਕਬੀਰ ਜਾ ਤੋ ਸਾਧ ਪ੍ਰਮ ਕੀ, ਪਾਕੇ ਸੇਤੀ ਸੰਤ। ਕਹਿ ਨਾਮਾ ਕਿਉ ਪਾਈਐ, ਬਿਨ ਭਗਤ ਹੋ ਭਗਵੰਤ। ਹਰ ਸੋਹਿਰਾ ਛੱਡ ਕੈ, ਕਰੇ ਆਨ ਕੀ ਆਸ। ਤੇ ਨਰ ਦੂਜਕ ਜਾਹੇਂਗੇ, ਸਦ ਭਾਖੈ ਰਵਿਦਾਸ। ਕਬੀਰ ਜਾਉ ਗ੍ਰਹਿ ਕਰੇ ਤਾਂ ਧਰਮ ਕਰ, ਨਾਹੀ ਤਾਂ ਕਰ ਬੈਰਾਗ। ਵੈਰਾਗੀ ਬੰਧਨ ਕਰੇ ਤਾ ਕੋ ਬਡੋ ਅਭਾਗ। ਸ਼ਲੋਕ ਸੇਖ ਫਰੀਦ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੇ ਧਨ ਵਰੇ, ਸਾਹੇ ਲਏ ਲਿਖਾਈ। ਮਲਕ ਜੇ ਕੰਨੀ ਸੁਣੀਂਦਾ, ਮੂੰਹ ਦਿਖਾਲੇ ਆਈ। ਜਿੰਦ ਨਿਮਾਣੀ ਕੱਢਿਐ, ਹੱਡਾਂ ਕੋ ਕੜਕਾਈ। ਸਾਹੇ ਲਿਖ ਨਾ ਚੱਲਣੀ, ਜਿੰਦੋ ਕੋ ਸਮਝਾਈ। ਜਿੰਦ ਵਹੁਟੀ ਮਰਨ ਵਰ, ਰਹਿ ਜਾਸੀ ਪਰਣਾਈ। ਆਪਣ ਹੱਥੀ ਜੋ ਲਗੈ, ਕੈ ਗਲ ਲੱਗੈ ਧਾਈ। ਵਲ ਹੋ ਨੇਕੇ ਪੁਰਸ ਲਾਤ, ਕੰਨੀ ਨਾ ਸੁਣਿਆਏ। ਫਰੀਦਾ ਕੀੜੀ ਪਵਨ ਦੇ ਖੜਾ, ਨਾ ਆਪ ਮੁਹਾਈ। ਫਰੀਦਾ ਦਰ ਦਰਵੇਸੇ ਗਾਖਣੀ, ਚੱਲਾ ਦੁਨੀਆ ਭਤ। ਬਨ ਉਠਾਏ ਪੋਟਲੀ, ਕਿਥੇ ਵੰਜਾ ਘਤ। ਕਿਛ ਨਾ ਸੂਝੈ ਕਿਛ ਨਾ ਬੂਝੈ, ਕਿਛ ਨਾ ਸੂਝੈ, ਦੁਨੀਆ ਗੁੱਝੀ ਭਾਹੀ। ਸਾਈਂ ਮੇਰੇ ਚੰਗਾ ਕੀਤਾ, ਨਾਹੀ ਤਾਂ ਹੈ ਪੀ ਦਜਾਹੀ।
ਫਰੀਦਾ ਜੇ ਜਾਣਾ ਤਿਲ ਥੋਲੜੇ, ਸੰਮਲ ਬੁਕ ਭਰੀ। ਜੇ ਜਾਣਾ ਸੋ ਨੰਢੜਾ, ਤਾ ਥੋੜਾ ਮਾਣ ਕਰੀ। ਜੇ ਜਾਣਾ ਲੜ ਛਿੰਝੜਾ, ਪੀੜੀ ਪਾਈ ਗੰਢ। ਤੈ ਜੇਵੜ ਮੈਂ ਨਾਹੀ ਕੋ, ਸਭ ਜਗ ਡਿਠਾ ਹੰਢ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ। ਆਪਨੜੇ ਗਿਰਵਾਨ ਮੈਂ ਸਿਰ ਨਿਵਾ ਕਰ ਦੇਖ। ਫਰੀਦਾ ਜਾਉ ਤੈ ਮਾਰਨ ਮੁਕਿਆ, ਤਿਨਾ ਨਾ ਮਾਰੇ ਘੁੰਮ। ਆਪਨੈ ਘਰ ਜਾਈਐ, ਪੈਰ ਤਿਨਾ ਦੇ ਚੁੰਮ। ਫਰੀਦਾ ਜਾ ਤੂੰ ਖਟਣ ਵੇਲਤਾ, ਤੂੰ ਰਤਾ ਦੁਨੀ ਸਿਉ। ਮਰਗ ਸਵਾਈ ਨੇਹੀ, ਜਾਂ ਪਰਿਆ ਤਾਂ ਨਦਿਆ। ਦੇਗ ਫਰੀਦਾ ਜੋਥੀਆਂ, ਦਾੜੇ ਹੋਏ ਪੂਰ। ਅਗਹੋਂ ਨੇੜਾ ਆਇਆ, ਪਿਛਾ ਰਿਹਾ ਦੂਰ। ਦੇਗ ਫਰੀਦਾ ਜੇਥਿਆ, ਸ਼ਕਰ ਹੋਏ ਵਿਸ। ਸਾਈ ਬਾਝੋਂ ਆਪਣੇ, ਵੇਦਨ ਕਹੀਐ ਕਿਸ। ਫਰੀਦਾ ਆਖੇ ਦੇਖ ਪਤੀਣਿਆ, ਸੁਣ ਸੁਣ ਰਿਣ ਕੰਨ। ਸਾਗ ਪਕੰਦੇ ਆਇਆ, ਹੋਰ ਕਰੇਂਦੇ ਵਨ। ਫਰੀਦਾ ਕਾਲੇ ਜਨੀ ਨਾ ਰਾਵਿਆ, ਧੌਲੇ ਰਾਵੈ ਕੋਈ। ਕਰ ਸਾਹੀ ਸੋ ਪਿਰਹੜੇ, ਰੰਗ ਨਵੇਲਾ ਹੋਏ। ਮਹਿਲਾ ਤੀਜਾ। ਫਰੀਦਾ ਕਾਲੇ ਧੌਲੇ ਸਾਹਿਬ ਸਦਾ ਹੈ, ਜੇ ਕੋ ਚਿਤ ਕਰੇ। ਆਪਣਾ ਲਾਇਆ ਪ੍ਰਭ ਨਾ ਲੱਗਈ, ਜੇ ਲੋਚੈ ਸਭ ਕੋਈ।
ਇਹੋ ਬਿਰਮ ਪਿਆਲਾ ਖਸਮ ਕਾ, ਜੈ ਭਾਵੈ ਤਾ ਦੇ। ਫਰੀਦਾ ਜਿਨ ਲੋਵਣ ਜਗ ਮੋਹਿਆ, ਸੇ ਲੋਵਣ ਮੈਂ ਡਿਠ। ਕਾਜਲ ਰੇਖ ਨਾ ਸਹਿੰਦਿਆ, ਸੇ ਪੰਖੀ ਸੋਏ ਬੈਠ। ਫਰੀਦਾ ਕੂ ਕਹਿੰਦਿਆਂ ਚਾ ਗੇਂਦਿਆਂ, ਮੱਥੇ ਦਿੰਦਿਆਂ ਨਿਤ। ਜੋ ਸ਼ੈਤਾਨ ਮੰਝਾਇਆ, ਸੇ ਕਿਤ ਫਿਰੈ ਚਿਤ। ਫਰੀਦਾ ਥਿਉ ਪਵਾਈ ਦਬ, ਜੇ ਸਾਈ ਲੋੜੈ ਸਭ। ਇਕ ਛਿਜ ਹੈ ਪਿਆਲ ਤੜੀ ਹੈ, ਦਰ ਸਾਹਿਬ ਦੈ ਦਰ ਵਾੜੀ ਹੈ।